ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel today Punjab TV ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿ ਖੁਸ਼ਖਬਰੀ, ਦਸੰਬਰ ਪੈਨਸ਼ਨ ਲਿਸਟ, ਯਾਨੀ ਕਿ ਦਸੰਬਰ ਪੈਨਸ਼ਨ ਜਿਹੜੀ ਆਈ ਹੈ ਲੋਕਾਂ ਦੀ, ਉਹਦੀ ਲਿਸਟ ਆ ਚੁੱਕੀ ਹੈ ਤੇ 3000 ਰੁਪਏ ਪੈਨਸ਼ਨ ਆਈ ਹੈ। ਕਿਸ ਤਰੀਕੇ ਨਾਲ 3000 ਰੁਪਏ ਪੈਨਸ਼ਨ ਆਈ ਹੈ, ਤੁਹਾਨੂੰ ਸਭ ਕੁਝ ਦੱਸਾਂਗੇ। ਨਿੱਕੀ ਜਿਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੇ 3000 ਰੁਪਏ ਆਏ ਨੇ, ਇਹ ਆਏ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਦੀ ਪੈਨਸ਼ਨ ਹੈ ਜਿਹੜੀ ਨਵੰਬਰ ਮਹੀਨੇ ਦੇ ਨਹੀਂ ਆਈ ਸੀ। ਹੁਣ ਨਵੰਬਰ ਮਹੀਨੇ ਦੀ ਪੈਨਸ਼ਨ ਤੇ ਜਿਹੜੀ ਇਹ ਹੈ ਦਸੰਬਰ ਮਹੀਨੇ ਦੀ ਪੈਨਸ਼ਨ ਹੈ, ਇਹਨਾਂ ਨੂੰ ਜੁਆਇੰਟ ਕਰਕੇ ਹੁਣ ਇਕੱਠੀਆਂ ਪੈਨਸ਼ਨਾਂ ਭੇਜ ਦਿੱਤੀਆਂ ਗਈਆਂ ਨੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੀ ਪਿਛਲੀ ਪੈਨਸ਼ਨ ਬਕਾਇਆ ਖੜ੍ਹੀ ਸੀ, ਤੇ ਉਹਨਾਂ ਦੀਆਂ ਪੈਨਸ਼ਨਾਂ ਉਹਨਾਂ ਦੇ ਖਾਤੇ ਦੇ ਵਿੱਚ ਆ ਚੁੱਕੀਆਂ ਨੇ। ਹੁਣ ਜਿਹੜੀ ਲਿਸਟ ਆਈ ਹੈ, ਇਹਦੇ ਵਿੱਚ ਕਿਹੜੇ ਕਿਹੜੇ ਥਾਵਾਂ ਦੇ ਨਾਮ ਆਏ ਨੇ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗਣ ਵਾਲਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਕਿਹੜੇ ਕਿਹੜੇ ਜਿਹੜੇ ਥਾਂ ਆਏ ਨੇ, ਉਹਨਾਂ ਦੇ ਲੱਗਦੇ ਨਾਲ ਜਿੰਨੇ ਵੀ ਛੋਟੇ-ਮੋਟੇ ਪਿੰਡ ਹੁੰਦੇ ਨੇ, ਅਗਰ ਪਿੰਡ ਦਾ ਨਾਮ ਹੈ ਤਾਂ ਉਸ ਪਿੰਡ ਜ਼ਰੂਰ ਆਈ ਹੈ। ਤੇ ਜਿਵੇਂ ਕਿ ਕਈ ਵਾਰ ਤਹਿਸੀਲ ਦਾ ਨਾਮ ਲੈ ਲਈਦਾ ਸੀ ਲਿਸਟ ਦੇ ਵਿੱਚ, ਤਾਂ ਉਸ ਤਹਿਸੀਲ ਦੇ ਵਿੱਚ ਵਿੱਚ ਜਿਹੜੇ ਪਿੰਡ ਪੈਂਦੇ ਨੇ ਲਾਗੇ ਬੰਨੇ ਦੇ, ਉਹਨਾਂ ਨੂੰ ਵੀ ਉਸ ਲਿਸਟ ਦੇ ਵਿੱਚ ਹੀ ਕਵਰ ਕੀਤਾ ਗਿਆ ਹੁੰਦਾ ਹੈ। ਦੋਸਤੋ, ਨਿੱਕੀ ਜਿਹੀ ਫੇਰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ। ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ 15 ਦਸੰਬਰ 2025 ਪੰਜਾਬ ਦੀਆਂ ਹੇਠਾਂ ਦਿੱਤੀਆਂ ਇਹਨਾਂ ਥਾਵਾਂ ਤੇ ਬਜ਼ੁਰਗ ਪੈਨਸ਼ਨ ਹੈ, ਵਿਧਵਾ ਪੈਨਸ਼ਨ ਤੇ ਅਸਹਾਏ ਲੋਕਾਂ ਦੀ, ਜਿਹੜੇ ਬੇਸਹਾਰਾ ਬੱਚਿਆਂ ਦੀ ਪੈਨਸ਼ਨ ਲੱਗੀ ਹੁੰਦੀ ਹੈ ਉਹ, ਤੇ ਵਿਕਲਾਂਗ ਲੋਕਾਂ ਦੀ ਪੈਨਸ਼ਨ ਹੈ ਜਿਹੜੀ, ਇਸ ਸੰਬੰਧੀ ਜਿਹੜੀ ਅਪਡੇਟ ਆਈ ਹੈ, ਇਹਨੂੰ ਆਪਾਂ ਕਵਰ ਕਰਦੇ ਹੋਏ ਪਹਿਲੇ ਥਾਂ ਤੇ ਚੱਲਦੇ ਹਾਂ ਜਿੱਥੇ ਪੈਨਸ਼ਨ ਜਿਹੜੀ ਅਪਡੇਟ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਦੀਨਾ ਨਗਰ ਉਹ ਏਰੀਆ ਜਿਹਦੇ ਲਾਗੇ ਬੰਨੇ ਦੇ ਵੀ ਲੋਕਾਂ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਚਾਹੇ ਉਹ 10 ਕਿਲੋਮੀਟਰ ਤੱਕ ਹੋਵੇ, ਚਾਹੇ 5 ਕਿਲੋਮੀਟਰ ਤੱਕ ਦਾ ਜਿਹੜਾ ਉਹਨਾਂ ਦਾ ਲਾਗੇ ਏਰੀਆ ਹੋਵੇ। ਉਸ ਤੋਂ ਅਗਾਂਹ ਆਪਾਂ ਗੱਲ ਕਰਦੇ ਹਾਂ ਕਪੂਰਥਲਾ ਦੀ ਜਿਹੜੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਵਿਧਵਾ ਹੋ ਗਈ, ਬੁਢਾਪਾ ਹੋ ਗਈ ਤੇ ਦੂਜੀਆਂ ਜਿਹੜੀਆਂ ਪੈਨਸ਼ਨਾਂ ਉਹ ਸਾਰੀਆਂ ਭੇਜ ਦਿੱਤੀਆਂ ਗਈਆਂ ਨੇ। ਸੈਂਤੀ ਵਾਲਾ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜੀ ਇਹ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਨਵਾਂ ਸ਼ਹਿਰ ਦੀ ਗੱਲ ਕਰੀਏ ਤਾਂ ਨਵਾਂ ਸ਼ਹਿਰ ਦੇ ਵਿੱਚ ਵੀ ਇਹ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਨਵਾਂ ਸ਼ਹਿਰ ਦੇ ਲਾਗੇ ਬੰਨੇ ਜਿੰਨੇ ਵੀ 10 ਕਿਲੋਮੀਟਰ ਦੇ ਏਰੀਏ ਦੇ ਵਿੱਚ ਪਿੰਡ ਪੈਂਦੇ ਨੇ, ਛੋਟੇ-ਮੋਟੇ ਕਸਬੇ ਇਲਾਕੇ ਪੈਂਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਧੂਰੀ ਦੀ ਗੱਲ ਕਰੀਏ ਤਾਂ ਧੂਰੀ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਹੈ ਅਪਡੇਟ ਕਰ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਗੱਲ ਦੱਸ ਦਈਏ ਕਿ ਮੋਗਾ ਇਲਾਕਾ ਹੈ ਜਿਹੜਾ, ਮੋਗੇ ਇਲਾਕੇ ਨੂੰ ਵੀ ਕਵਰ ਕੀਤਾ ਗਿਆ ਹੈ ਪੈਨਸ਼ਨ ਦੇ ਕੇ। ਮੋਗੇ ਦੇ ਇਲਾਕੇ ਦੇ ਨਾਲ ਨਾਲ ਜਿਹੜਾ ਵੀ 10 ਕਿਲੋਮੀਟਰ ਤੱਕ ਦਾ ਏਰੀਆ ਜਾਂ ਫਿਰ 15 ਕਿਲੋਮੀਟਰ ਤੱਕ ਜਿੰਨੇ ਵੀ ਪਿੰਡ ਹੈ ਜਿਹੜੇ ਮੋਗੇ ਦੇ ਨਾਲ ਰਿਲੇਟਡ ਨੇ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ। ਉਸ ਤੋਂ ਬਾਅਦ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਤੇ ਬਟਾਲਾ ਦੀ ਗੱਲ ਕਰੀਏ, ਪਟਿਆਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਭੇਜ ਦਿੱਤੀ ਗਈ ਹੈ।
ਦੌਲਤਪੁਰ ਦੀ ਗੱਲ ਕਰੀਏ ਤਾਂ ਦੌਲਤਪੁਰ ਇਲਾਕੇ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਹੈ ਭੇਜ ਦਿੱਤੀ ਗਈ ਹੈ। ਸੰਗਰੂਰ ਇਲਾਕੇ ਦੀ ਗੱਲ ਕਰੀਏ ਤਾਂ ਸੰਗਰੂਰ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਭੇਜ ਦਿੱਤੀ ਗਈ ਹੈ, ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ, ਚਾਹੇ ਵਿਧਵਾ ਪੈਨਸ਼ਨ ਹੋਵੇ, ਚਾਹੇ ਫਿਰ ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੋਵੇ ਅਤੇ ਵਿਕਲਾਂਗ ਲੋਕਾਂ ਦੀ ਇਹ ਪੈਨਸ਼ਨ ਹੋ ਸਕਦੀ ਹੈ। ਇਹ ਜਿੰਨੀਆਂ ਵੀ ਪੈਨਸ਼ਨਾਂ ਪੰਜਾਬ ਸਰਕਾਰ ਵੱਲੋਂ ਭੇਜੀਆਂ ਜਾਂਦੀਆਂ ਨੇ ਸੰਗਰੂਰ ਇਲਾਕੇ ਨੂੰ, ਉਹ ਪੈਨਸ਼ਨਾਂ ਜਿਹੜੀਆਂ ਭੇਜ ਦਿੱਤੀਆਂ ਗਈਆਂ ਨੇ। ਜੇ ਤੁਹਾਡੀ ਪੈਨਸ਼ਨ ਹੈ ਸੰਗਰੂਰ ਇਲਾਕੇ ਤੋਂ ਬਾਹਰ ਹੈ, ਤਕਰੀਬਨ ਉਹ ਵੀ ਆ ਚੁੱਕੀ ਹੋਊਗੀ, ਕਿਉਂਕਿ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜਾ ਉਹ ਸੰਗਰੂਰ ਨੂੰ ਹੀ ਕਵਰ ਕੀਤਾ ਮੰਨਿਆ ਜਾਂਦਾ ਹੈ। ਅਤੇ ਇਸ ਤਰੀਕੇ ਨਾਲ ਜੇ ਤੁਹਾਡੀ ਪੈਨਸ਼ਨ ਜੇ ਨਹੀਂ ਆਈ ਹਾਲੇ ਤੱਕ ਸੰਗਰੂਰ ਇਲਾਕੇ ਵਾਲੇ ਦੀ, ਤਾਂ ਉਹ ਸਿਰਫ 2, ਠੀਕ ਹੈ, ਜਾਂ 3 ਦਿਨ, 3 ਦਿਨ ਤੱਕ ਵੇਟ ਕਰ ਸਕਦੇ ਨੇ, ਉਹਨਾਂ ਦੀ ਪੈਨਸ਼ਨ ਹੈ ਜਿਹੜੀ ਉਹਨਾਂ ਦੇ ਖਾਤੇ ਦੇ ਵਿੱਚ ਪੈ ਜਾਏਗੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਰੂਪਨਗਰ ਦੀ, ਤਾਂ ਰੂਪਨਗਰ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਚੁੱਕੀ ਹੈ। ਅੱਗੇ ਗੱਲ ਕਰੀਏ ਮੋਰਿੰਡਾ ਦੀ, ਤਾਂ ਮੋਰਿੰਡਾ ਇਲਾਕੇ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਉਹ ਭੇਜ ਦਿੱਤੀ ਗਈ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਮੋਰਿੰਡਾ ਇਲਾਕੇ ਦੇ ਨਾਲ ਨਾਲ ਵੀ ਕੁਝ ਤਹਿਸੀਲਾਂ ਵੀ ਜਿਹੜੀਆਂ ਕਵਰ ਕੀਤੀਆਂ ਗਈਆਂ, ਇੱਕ ਦੋ ਨਾਲ ਜਿਹੜੀਆਂ ਇਹਨਾਂ ਦੇ ਲੱਗਦੀਆਂ ਨੇ ਉਹ ਤਹਿਸੀਲਾਂ ਵੀ ਕਵਰ ਕੀਤੀਆਂ ਗਈਆਂ ਨੇ। ਤਾਂ ਉਸ ਤੋਂ ਬਾਅਦ ਭਗਤ ਸਿੰਘ ਨਗਰ ਦੀ ਗੱਲ ਕਰੀਏ, ਭਗਤ ਸਿੰਘ ਨਗਰ ਦੇ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਵਸਦੇ ਨੇ, ਜਿਨ੍ਹਾਂ ਦੀ ਪੈਨਸ਼ਨ ਹੁੰਦੀ ਹੈ, ਉਹਨਾਂ ਲਈ ਵੀ ਖੁਸ਼ਖਬਰੀ ਹੈ, ਕਿਉਂਕਿ ਉਹਨਾਂ ਦੀ ਵੀ ਪੈਨਸ਼ਨ ਹੈ ਜਿਹੜੀ ਰਿਲੀਜ਼ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਨੂੰ ਵੀ ਕਵਰ ਕੀਤਾ ਗਿਆ ਹੈ। ਖੁਦ ਫਤਿਹਗੜ੍ਹ ਸ਼ਹਿਰ ਦੀ ਗੱਲ ਚੱਲ ਰਹੀ ਹੈ, ਫਤਿਹਗੜ੍ਹ ਸਾਹਿਬ ਹੈ ਜਿਹੜਾ ਉਹ ਸ਼ਹਿਰ ਦੀ ਗੱਲ ਚੱਲ ਰਹੀ ਹੈ, ਇਹਦੇ ਨਾਲ ਨਾਲ ਜਿੰਨੇ ਇਲਾਕੇ ਪੈਂਦੇ ਨੇ ਅਤੇ ਉਹਨਾਂ ਨੂੰ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਤਾਂ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਰਾਮਪੁਰਾ ਫੂਲ। ਰਾਮਪੁਰਾ ਫੂਲ ਨੂੰ ਵੀ ਕਵਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਰਾਮਪੁਰਾ ਫੂਲ ਦੇ ਲਾਗੇ ਛੋਟੇ ਮੋਟੇ ਪੈਂਦੇ ਨੇ ਪਿੰਡ ਨੇ, ਜਿਵੇਂ ਲਹਿਰਾ ਮੁਹੱਬਤ ਹੋ ਗਿਆ, ਇੱਕ ਦੋ ਹੋਰ ਨੇ, ਉਹਨਾਂ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਮੋਹਾਲੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਉਹਦੇ ਲਾਗੇ ਵੀ ਜਿਹੜੇ ਛੋਟੇ ਮੋਟੇ ਕਲੋਨੀਆਂ ਬਣੀਆਂ ਹੋਈਆਂ ਨੇ, ਸਾਰਿਆਂ ਨੂੰ ਮੋਹਾਲੀ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਪਠਾਨਕੋਟ ਇਲਾਕੇ ਨੂੰ ਵੀ ਜਿਹੜਾ ਕਵਰ ਕਰ ਦਿੱਤਾ ਗਿਆ ਹੈ, ਚਾਹੇ ਉਹ ਵਿਧਵਾ ਪੈਨਸ਼ਨ ਦੇ ਕੇ ਹੋਵੇ, ਚਾਹੇ ਫਿਰ ਬੁਢਾਪਾ ਪੈਨਸ਼ਨ ਦੇ ਕੇ ਹੋਵੇ, ਚਾਹੇ ਫਿਰ ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੋਵੇ, ਇਹਨਾਂ ਸਾਰਿਆਂ ਦੀ ਪੈਨਸ਼ਨ ਦੇ ਕੇ ਉਹਨਾਂ ਨੂੰ ਕਵਰ ਕੀਤਾ ਜਾ ਚੁੱਕਿਆ ਹੈ। ਉਸ ਤੋਂ ਬਾਅਦ ਕਰਦੇ ਹਾਂ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਦੀ ਵੀ ਗੱਲ ਕਰੀਏ ਤੇ ਇਸ ਨੂੰ ਵੀ ਜਿਹੜਾ ਪੈਨਸ਼ਨ ਦੇ ਕੇ ਇੱਥੋਂ ਦੇ ਲੋਕਾਂ ਦੀ ਖੁਸ਼ਖਬਰੀ ਭੇਜ ਦਿੱਤੀ ਗਈ ਹੈ ਕਿ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਉਹ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਗੁਰਦਾਸਪੁਰ ਦੀ, ਤਾਂ ਗੁਰਦਾਸਪੁਰ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਜਿਹੜੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਅਤੇ ਜਿਹੜੇ ਵਿਕਲਾਂਗ ਲੋਕ ਨੇ ਉਹਨਾਂ ਨੂੰ ਵੀ ਪੈਨਸ਼ਨ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਅਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਇਸ ਤੋਂ ਬਾਅਦ ਮੌੜ ਮੰਡੀ ਦੀ ਗੱਲ ਕਰੀਏ ਤਾਂ ਮੌੜ ਮੰਡੀ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ, ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੋਵੇ। ਤਾਂ ਇਹਦੇ ਵਿੱਚ ਦੋਸਤੋ ਤੁਹਾਨੂੰ ਦੱਸ ਦਈਏ ਕਿ ਜੇ ਤੁਹਾਡੀ ਨਵੰਬਰ ਮਹੀਨੇ ਦੀ ਪੈਨਸ਼ਨ ਰਹਿੰਦੀ ਸੀ 1500, ਉਹ ਆਈ ਹੈ ਅਤੇ ਦਸੰਬਰ ਮਹੀਨੇ ਦੀ 1500 ਇਹ ਆਈ ਹੈ। ਜਿਨ੍ਹਾਂ ਲੋਕਾਂ ਦੀ ਨਵੰਬਰ ਮਹੀਨੇ ਦੀ ਪੈਨਸ਼ਨ ਨਹੀਂ ਆਈ ਸੀ, ਉਹਨਾਂ ਦੀ ਨਵੰਬਰ ਅਤੇ ਦਸੰਬਰ ਮਹੀਨੇ ਦੀ ਦੋਵੇਂ ਇਕੱਠੀਆਂ ਹੋ ਕੇ ਜਿਹੜੀ 3000 ਰੁਪਏ ਜਿਹੜੀ ਹੈ ਉਹਨਾਂ ਦੀ ਆਈ ਹੈ। ਅੱਗੇ ਤੁਹਾਨੂੰ ਦੱਸ ਦਈਏ ਕਿ ਬਲਾਚੌਰ ਵਿੱਚ ਵੀ ਜਿਹੜੀ ਹੈ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ।
ਤੇ ਫਰੀਦਕੋਟ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ, ਚਾਹੇ ਉਹ 5-10 ਕਿਲੋਮੀਟਰ ਤੱਕ ਜਿਹੜੇ ਉਹਨਾਂ ਦੇ ਪਿੰਡ ਕਵਰ ਕੀਤੇ ਹੋਣ, ਉਹਨਾਂ ਨੂੰ ਵੀ ਵਿੱਚ ਹੀ ਲਿਆ ਗਿਆ ਹੈ। ਅੱਗੇ ਆਪਾਂ ਗੱਲ ਕਰੀਏ ਦੋਸਤੋ, ਉਹ ਪੈਨਸ਼ਨ ਜਿਹੜੀ ਆਈ ਹੈ ਉਹ ਕਿਲ੍ਹਾ ਰਾਏਪੁਰ ਦੇ ਵਿੱਚ ਆ ਚੁੱਕੀ ਹੈ। ਕਿਲ੍ਹਾ ਰਾਏਪੁਰ ਦੇ ਲੋਕਾਂ ਦੇ ਲਈ ਵੀ ਖੁਸ਼ਖਬਰੀ ਹੈ, ਉਹਨਾਂ ਦੀ ਪੈਨਸ਼ਨ ਜਿਹੜੀ ਹੈ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੋਸਤੋ ਮਾਛੀਵਾੜਾ ਦੀ। ਮਾਛੀਵਾੜਾ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਇਲਾਕੇ ਨੂੰ ਵੀ ਜਿਹੜੀ ਹੈ ਪੈਨਸ਼ਨ ਦੇ ਕੇ ਅਪਡੇਟ ਕੀਤਾ ਜਾ ਚੁੱਕਿਆ ਹੈ। ਬਰਨਾਲਾ ਇਲਾਕੇ ਦੀ ਵੀ ਪੈਨਸ਼ਨ ਇਹ ਆ ਚੁੱਕੀ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੀ ਪੈਨਸ਼ਨ ਦੇ ਵਿੱਚ ਲਿਸਟ ਵਿੱਚ ਨਾਮ ਨਹੀਂ ਆਇਆ, ਠੀਕ ਹੈ, ਉਹਨਾਂ ਨੂੰ 5-7 ਦਿਨਾਂ ਦੇ ਵਿੱਚ, ਯਾਨੀ ਕਿ 10 ਦਿਨਾਂ ਦੇ ਵਿੱਚ ਉਹਨਾਂ ਦੀ ਅਗਲੀ ਲਿਸਟ ਆ ਜਾਵੇਗੀ ਤੇ ਉਦੋਂ ਤੱਕ ਉਹਨਾਂ ਦੀ ਪੈਨਸ਼ਨ ਅਪਡੇਟ ਹੋ ਜਾਏਗੀ। ਤੇ ਜੇ ਲੋਕਾਂ ਦੀ ਇਸ ਵਿੱਚ ਜਿਹੜੀ ਪੈਨਸ਼ਨ ਵਿੱਚ ਨਾਮ ਆ ਚੁੱਕਿਆ ਪੈਨਸ਼ਨ ਲਿਸਟ ਦੇ ਵਿੱਚ ਤੇ ਉਹਨਾਂ ਦੀ ਪੈਨਸ਼ਨ ਨਾ ਆਈ ਹੋਵੇ, ਤੇ ਉਹਨਾਂ ਨੂੰ 2 ਜਾਂ 3 ਦਿਨਾਂ ਤੱਕ ਵੇਟ ਕਰਨਾ ਚਾਹੀਦਾ, ਉਹਨਾਂ ਦੀ ਪੈਨਸ਼ਨ ਆ ਜਾਏਗੀ। ਹੁਣ ਆਪਾਂ ਗੱਲ ਕਰਦੇ ਹਾਂ ਉਮਰ ਹੱਦ ਦੀ, ਤੇ ਉਮਰ ਹੱਦ ਤੁਸੀਂ ਵੀਡੀਓ ਸ਼ੇਅਰ ਕਰੋ ਜ਼ਿਆਦਾਤਰ, ਤਾਂ ਜੋ ਜਿਹੜਾ 55 ਸਾਲ ਹੈ ਉਮਰ ਕੀਤੀ ਜਾਵੇ ਸਰਕਾਰ ਦੇ ਵੱਲੋਂ। ਉਸ ਤੋਂ ਅੱਗੇ ਤੁਹਾਨੂੰ ਦੱਸ ਦਈਏ ਕਿ 2500 ਨੂੰ ਲੈ ਕੇ ਕੀ ਨਵਾਂ ਅਪਡੇਟ ਆਇਆ। 2500 ਨੂੰ ਲੈ ਕੇ ਨਵਾਂ ਅਪਡੇਟ ਇਹ ਆਇਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ 2026 ਸਾਲ ਆਏਗਾ, ਇਹਦੇ ਪਹਿਲੇ ਜਾਂ ਦੂਜੇ ਮਹੀਨੇ ਦੇ ਵਿੱਚ ਸਰਕਾਰ ਕੇ ਵੱਲੋਂ ਹੋ ਸਕਦਾ ਹੈ ਕਿ ਇਹ 2500 ਪੈਨਸ਼ਨ ਸ਼ੁਰੂ ਕੀਤੀ ਜਾ ਸਕੇ, ਕਿਉਂਕਿ ਜਿਹੜੀਆਂ ਨਜਾਇਜ਼ ਪੈਨਸ਼ਨਾਂ ਲੱਗੀਆਂ ਹੋਈਆਂ ਸੀ ਉਹ ਪੰਜਾਬ ਸਰਕਾਰ ਦੇ ਵੱਲੋਂ ਕੱਟੀਆਂ ਜਾ ਚੁੱਕੀਆਂ ਨੇ ਤੇ ਉਹਨਾਂ ਨੂੰ ਜਿਹੜੀਆਂ ਪੈਨਲਟੀ ਵੀ ਲੱਗ ਚੁੱਕੀ ਹੈ। ਤੇ ਨਾਲ 2500 ਪੈਨਸ਼ਨ ਜਦੋਂ ਸ਼ੁਰੂ ਹੋਏਗੀ ਤੇ ਇਹਦੇ ਲਈ ਕੁਝ ਸ਼ਰਤਾਂ ਵੀ ਹੋ ਸਕਦੀਆਂ ਤੇ ਦਸਤਾਵੇਜ਼ ਵੀ ਹੋ ਸਕਦੇ ਨੇ। ਆਪਣੇ ਮੋਟੇ-ਮੋਟੇ ਦਸਤਾਵੇਜ਼ ਨੇ, ਜਿਵੇਂ ਕਿ ਇੱਕ ਆਧਾਰ ਕਾਰਡ ਹੋ ਗਿਆ, ਠੀਕ ਹੈ, ਆਇਡੈਂਟੀ ਕਾਰਡ ਹੋ ਗਿਆ, ਪੰਜਾਬ ਡੋਮਿਸਾਈਲ ਹੋ ਗਿਆ। ਇਹ ਤਕਰੀਬਨ ਤੁਸੀਂ ਤਿਆਰ ਕਰਕੇ ਰੱਖੋ ਤਾਂ ਜੋ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਦਿੱਕਤ ਨਾ ਆਵੇ। ਸੋ ਉਮੀਦ ਕਰਦੇ ਹਾਂ ਦੋਸਤੋ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।